ਕੈ ਜੀਵਨ ਤਾ ਪੰਜਾਬ ਚ ਪੰਜ ਨਹੀਂ ਫੀ ਕਿਉਂ ਦਿੱਤੀ ਪੰਜਾਬ ਫੁੱਲ ਜੀਛ ਰੱਖਿਆ ਕੈ ਜੀ ਬਾਤੋ ਬਚੁੱਲਿਆ ਜਾਵੇ ਸਾਰਾ ਖਾਚਾ ਸੁਖਪਾਲ ਸਿੰਘ ਖੜਾ ਅਰਵਿੰਦ ਕੈ ਜੀ ਬਾਤੋ ਬਾਪੂ ਚ ਨਹੀਂ ਪੰਜਾਬ ਪੁੱਛੇ ਜੀਛ ਰੱਖਿਆ ਲੇਕੇ ਸੱਚੀ ਨਾ ਪਾਦ ਗਿਆ ਹੈ ਇਸ ਨੂੰ ਲੈ ਕੇ ਅਮਾਜ ਪਾਰਟੀ ਲਗਾਤਾ ਦੋ ਲਾਲ ਹੈ ਕਿ ਦਿੱਲੀ ਵਿੱਚ ਕਬਦੀ ਸੈਸ ਇਤੀ ਜਾ ਦੇ ਜੀ ਦੂਜੇ ਪਾਸੇ ਪਿਆਬ ਖਾਂ ਗਈ ਦੇਛ ਨੇ ਦੇ ਚੁੱਕ ਬਾਚੇ ਕੇ ਨਾ ਨਕ ਮਿਚ ਨੇ ਇਸੇ ਫੈਂਟੇਜ਼ੀ ਦਾ ਸਵਾਗਤ ਕਿਤਾ ਹੈ ਕਹਿ ਨੇ ਕਿ ਆ ਕਿ ਜੀਵਨ ਨੂੰ ਕੀ ਕਰਦਾ ਆਦਾ ਪੰਜਾਬ ਪੁੱਛੀ ਸੀ ਕਿ ਕਿ ਦਿੱਤੀ ਗਈ ਹੈ ਸੁਖਵਾਸ਼ਿੰਗ ਖੈਰ ਨੇ ਚੁੱਪ ਚੁਪ ਮਿディア ਤੇ ਦੇਖਿਆ ਜੋ ਗਈ ਜੀ ਬਾਈ ਨੇ ਪੰਜਾਬ ਦੀ ਜੈਦ ਪਲਾਟ ਸਿਕورٹی ਹੈ ਤੇ ਕਮਾਂਡੋ ਦਾ ਦੂਰ ਪਹੁੰਚਾਉਗਾ ਕਿਤਾ ਹੈ 우ਜਦਾ achar paisa kaisi bal ko روبلی جانا چاہیے کہجریوال کا پنجاب کوئی سروکار نہیں ہے خیر نے کیا کہ کے کےجریوال نے ایک بہت سرکا دیتی ہے جب کہ کے کو پہلا ہی ਕਿੰਦਦੀ ਇੱਕ ਜੱਦਪਲਾਸ ਸੁਧਕਿਆ ਹੈ ਤਾਂ ਫਿਰ ਪੰਜਾਬ ਵਿੱਚ ਖਾਣ ਬੱਕਰੀ ਕਿਉਂ ਦਤੀ ਖੈਰਾਨੇ ਕਿ ਆਕੇ ਲੋਕਾਂ ਨੇ ਖਾਤੇ ਉਤੇ ਸੁਧਕਿਆ ਕਿਉਂ ਦਤੀ ਗਈ ਹੈ ਚੌਕਮੇਚ ਨੇ ਹੁਣ ਕਿਹਾ ਕਿ ਕੀ ਬਾਦੀ ਸੇ ਕੀਆ ਬਾਬਾ ਤੇ ਲਿਆ ਜਾਵੇ ਇਸ ਤਿਸਵਾਲ ਹੈ ਕੇ ਕੇ ਜਿਵਾ ਕੋ ਜਦੋਂ ਰਿਕੇ ਸਿਖਿਆ ਤਾ ਹੈ ਦੂਜੀ ਕੇ ਖੇਦੀ ਕੀ ਜੋ ਹੈ ਕਹਿਨੇ ਕਿਆ ਕੇ ਜਿਦਾ ਚਾਲਾ ਕਰ ਜਾ ਹਰੇ ਫਿਰ ਕੇ ਜਿਵਾ ਤੋਂ ਨਿਜੋਤ ਬਚੁਰ ਜਾਵੇ ਇਸੇ ਦੇ ਨਾ ਲਈ ਕਹਿਨੇ ਕੇ ਕਿ ਉਹ ਗਵੰਤ ਮੰਨੇ ਪੰਜਾਬ ਦੇ ਲੋਕਾਂ ਹਮ ਤੇ ਤੈ ਕਯੋ ਦੋਸਤੋ ਤੁਸੀਂ ਹੁਣ ਸਭ ਨੇ ਸੁਣ ਲਿਆ ਦੇਖ ਲਿਆ ਟੈਲੀਵਿਜ਼ਨਾਂ ਤੇ ਖਬਰਾਂ ਆ ਗਈਆਂ ਕਿ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਸਰਕਾਰ ਨੇ ਭਗਵੰਤ ਮਾਨ ਨੇ ਇੱਕ ਐਕਸਟਰਾ ਜੈਡ ਪਲੱਸ ਸਿਕਿਉਰਿਟੀ ਪੰਜਾਬ ਦੇ ਕਮਾਂਡੋਜ਼ ਦੀ ਦਿੱਲੀ ਪਹੁੰਚਿਆ ਕਰਵਾਈ ਹੋਈ ਸੀ ਇੱਕ ਉਹਦੇ ਕੋਲ ਕੇਜਰੀਵਾਲ ਕੋਰ ਗਵਰਨਮੈਂਟ ਆਫ ਇੰਡੀਆ ਵੱਲੋਂ ਪ੍ਰੋਕਾ ਚੀਫ ਮਨਿਸਟਰ ਇੱਕ ਜੈਡ ਪਲੱਸ ਸਿਕਿਉਰਿਟੀ ਉੱਥੇ ਆ ਉਹਨਾਂ ਵੱਲੋਂ ਇੱਕ ਜੈ ਪਲੱਸ ਸਿਕਿਉਰਿਟੀ ਪੰਜਾਬ ਸਰਕਾਰ ਨੇ ਐਕਸਟਰਾ ਸਾਡੇ ਕਮਾਂਡੋਸ ਕਪੂਰਥਲਾ ਹਾਊਸ ਸਾਡੇ ਖਰਚੇ ਤੇ ਤੁਹਾਡੇ ਖਰਚੇ ਤੇ ਇਹ ਅਯਾਸ਼ੀ ਕਰ ਰਹੇ ਸੀਗੇ ਤੇ ਕੱਲ ਚੋਣ ਕਮਿਸ਼ਨ ਨੇ ਹਦਾਇਤ ਕੀਤੀ ਦਿੱਲੀ ਪੁਲਿਸ ਨੂੰ ਸ਼ਿਕਾਇਤ ਕੀਤੀ ਕਿ ਸਾਰੇ ਇਲੈਕਸ਼ਨ ਦੇ ਪ੍ਰੋਸੈਸ ਵਿੱਚ ਇੱਕ ਪੁਲਿਸ ਵਾਲੇ ਜਿਹੜੇ ਨੇ ਬਹੁਤ ੜਿੱਕਾ ਪੈ ਗਿਆ ਹੋਆ ਤੇ ਇਹ ਨੂੰ ਇਨੀ ਸਿਕਿਉਰਿਟੀ ਦੀ ਲੋੜ ਕੋਈ ਨਹੀਂ ਸੀ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੇ ਹਦਾਇਤ ਕੀਤੀ ਪੰਜਾਬ ਦੇ ਡੀਜੀਪੀ ਨੂੰ ਕਿ ਇਹਦੀ ਸਿਕਿਉਰਿਟੀ ਇਮੀਡੀਏਟ ਵਿਦਡਰੋ ਕਰੋ ਕੱਲ ਇਹਨਾਂ ਦੇ ਇਲੈਕਸ਼ਨ ਨੂੰ ਮੱਦੇਨਜ਼ਰ ਆ ਕੇ ਜਿਹੜੀ ਪੰਜਾਬ ਦੇ ਕਮਾਂਡੋ ਸੀ ਉਹਦਾ ਵਿਧਰੋਲ ਅਲਟੀਮੇਟਲੀ ਡੀਜੀਪੀ ਪੰਜਾਬ ਨੂੰ ਕਰਨਾ ਪਿਆ ਵਾ ਪਰ ਮੈਂ ਪੁੱਛਣਾ ਚਾਹੁੰਦਾ ਤੁਸੀਂ ਤਾਂ ਕਹਿੰਦੇ ਸੀ ਅਸੀਂ ਤਾਂ ਸਾਦੇ ਜਿਹੇ ਬੰਦੇ ਆ ਜੀ ਅਸੀਂ ਤਾਂ ਨਾ ਸਿਕਿਉਰਿਟੀ ਲਵਾਵਾਂਗੇ ਨਾ ਅਸੀਂ ਮਕਾਨ ਲਵਾਵਾਂਗੇ ਸਰਕਾਰੀ ਤੁਸੀਂ ਮਕਾਨ ਦੀ ਵੀ ਧੱਜੀਆਂ ਉਡਾਈਆਂ ਸ਼ੀਸ਼ ਮਹਿਲ ਬਣਾਇਆ 50 ਕਰੋੜ ਰੁਪਏ ਖਰਚ ਕੇ ਪਤਾ ਨਹੀਂ ਕਰੋੜਾਂ ਰੁਪਏ ਦੇ ਪੜਦੇ ਆ ਜਿਹੜਾ 플ਸ਼ ਹੁੰਦਾ ਸੀਟ ਬਾਥੂਮ ਦੇ ਅੰਦਰ ਇਹ ਤੈਨੂੰ ਕੇਜਰੀਵਾਲ ਨੂੰ ਗਰਮ ਤੇ ਠੰਡੀ ਰਹਿਣਾ ਚਾਹੀਦੀ ਮੌਸਮ ਦੇ ਅਨੁਸਾਰ ਨਾਲ ਲੱਖਾਂ ਰੁਪਏ ਦੀ ਸੀਟ ਇਟਾਲੀਅਨ ਬਾਪਲ ਪਤਾ ਨਹੀਂ ਕਿੱਥੋਂ ਪਰਜਨ ਕਾਰਪੈਟਸ ਪਤਾ ਨਹੀਂ ਕਿੰਨਾ ਆਲੀਸ਼ਾਨ ਖਰਚਾ ਕੀਤਾ ਤੇ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਕੇਜਰੀਵਾਲ ਨੂੰ ਕੀ ਖਤਰਾ ਜੀ ਦੱਸਿਆ ਜਾਵੇ ਜਰਾ ਜਿਹਨੂੰ ਜਿਹਨੂੰ ਇੱਕ Z+ ਸਿਕਿਉਰਿਟੀ ਆਲਰੇਡੀ ਮਿਲੀ ਹੋਈ ਆ ਤੇ ਦੂਜੀ Z+ ਸਿਕਿਉਰਿਟੀ ਇਹਨੂੰ ਪੰਜਾਬ ਦੇ ਕਮਾਂਡੋ ਜੀ ਕੱਲ ਨੂੰ ਸਾਡੇ ਬੱਚਿਆਂ ਦਾ ਕੋਈ ਹੱਬੀ ਨਾ ਵੀ ਹੋ ਜਾਏ ਕੋਈ ਨੁਕਸਾਨ ਹੋ ਜਾਏ ਕੌਣ ਜ਼ਿੰਮੇਵਾਰ ਹੈ ਉਸ ਦਾ ਇਸਨੇ ਇਲੈਕਸ਼ਨ ਕਮਿਸ਼ਨ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ ਜੀ। ਔਰ ਨਾਲ ਮੈਂ ਚੋਣ ਕਮਿਸ਼ਨ ਨੂੰ ਗਵਰਨਮੈਂਟ ਆਫ ਇੰਡੀਆ ਨੂੰ ਕਹੂੰਗਾ ਕਿ ਜਿੰਨਾ ਖਰਚਾ ਪੰਜਾਬ ਦੇ ਕਮਾਂਡੋਜ਼ ਦਾ ਜੈਡ ਸਿਕਿਉਰਿਟੀ ਦਾ ਪੰਜਾਬ ਸਰਕਾਰ ਦੇ ਉੱਤੇ ਖਰਚਾ ਪਾਇਆ ਕੇਜਰੀਵਾਲ ਨੇ ਇਹਦੇ ਕੋਲੋਂ ਪਰਸਨਲੀ ਰਿਕਵਰ ਕੀਤਾ ਜਾਣਾ ਚਾਹੀਦਾ। ਇਹਦਾ ਪੰਜਾਬ ਦਾ ਕੋਈ ਸਰਕਾਰ ਨਹੀਂ ਕੇਜਰੀਵਾਲ ਦਾ। ਇਹ ਪੰਜਾਬ ਦਾ ਕੋਈ ਚੁਣਿਆ ਹੋਇਆ ਪੰਚ ਵੀ ਨਹੀਂਗਾ। ਔਰ ਅੱਜ ਇਹ ਪੰਜਾਬ ਦਿੱਲੀ ਦਾ ਚੀਫ ਮਿਨਿਸਟਰ ਵੀ ਨਹੀਂਗਾ। ਇਸ ਸਿਰਫ ਇੱਕ ਪਾਰਟੀ ਦਾ ਪ੍ਰਧਾਨ ਇੰਨਾ ਦੁਰਪਯੋਗ ਔਰ ਮੈਂ ਕਹਿੰਦਾ ਭਗਵੰਤਪਾਣ ਨੂੰ ਥੋੜਾ ਬੋਧਾ ਤਰਸ ਕਰਨਾ ਚਾਹੀਦਾ ਪੰਜਾਬ ਦੇ ਲੋਕਾਂ ਦੇ ਸਾਡੇ ਬੱਚੇ ਸੜਕਾਂ ਤੇ ਨੌਕਰੀਆਂ ਨਹੀਂ ਮਿਲ ਰਹੀਆਂ ਔਰਤਾਂ ਨੇ ਪੀ ਐਚ ਡੀ ਕਰਕੇ ਕੁਰਲਾ ਰਹੀਆਂ ਨੇ ਸਾਡੇ ਬੱਚੇ ਵਿਦੇਸ਼ਾਂ ਨੂੰ ਭੱਜ ਰਹੇ ਨੇ ਔਰ ਤੁਸੀਂ ਇੱਕ ਆਪਣੇ ਸਿਰਫ ਜਿਹੜਾ ਤੁਹਾਡਾ ਹੈਗਾ ਬੋਸ ਬਣਿਆ ਇਹਨੂੰ ਤੁਸੀਂ ਖੁਸ਼ ਕਰਨ ਵਾਸਤੇ ਸਾਡੇ ਪੰਜਾਬ ਦਾ ਖਜ਼ਾਨਾ ਲੁੱਟਾ ਕੇ ਜੈਡ ਪਲੱਸ ਸਿਕਿਉਰਿਟੀ ਦੇ ਰਹੇ ਇਹਦੇ ਨਾਲੋਂ ਨਿਕੰਮੀ ਗੱਲ ਇਹਦੇ ਨਾਲੋਂ ਨਮੋਸ਼ੀ ਵਾਲੀ ਗੱਲ ਪੰਜਾਬ ਸਰਕਾਰ ਵਾਸਤੇ ਨਹੀਂ ਹੋ ਸਕਦੀ ਔਰ ਇੱਥੇ ਕਹਿੰਦੇ ਸੀ ਅਸੀਂ ਤਾਂ ਖਜ਼ਾਨਾ ਜਿਹੜਾ ਲੁੱਟਿਆ ਗਿਆ ਜਿ ਮਗਰ ਨਹੀਂ ਸਾਰਾ ਵਾਸਤੇ ਖਜ਼ਾਨਾ ਭਰਾਂਗੇ ਜੀ ਇੱਕ ਨਵੇਂ ਪੈਸੇ ਦਾ ਖਜ਼ਾਨਾ ਨਹੀਂ ਭਰਿਆ ਸਕੋ 1 ਲੱਖ ਕਰੋੜ ਰੁਪਏ ਦਾ ਕਰਜ਼ਾ ਇਹਨਾਂ ਨੇ ਪਿਛਲੇ ਪੌਣੇ 3 ਸਾਲ ਦੇ ਵਿੱਚ ਪੰਜਾਬ ਸਰਕਾਰ ਦੇ ਉੱਤੇ ਹੋਰ ਚੜਾਤਾ ਜਿਹੜੇ ਕਹਿੰਦੇ ਸੀ ਐਮਐਲਏ ਦੀ ਮਲਟੀਪਲ ਪੈਨਸ਼ਨ ਕੱਟ ਕੇ ਅਸੀਂ ਪੈਸੇ ਬਚਾਵਾਂਗੇ ਉਹ ਤਾਂ ਪੈਸਾ ਮਹਿਜ਼ 12-15 ਕਰੋੜ ਰੁਪਇਆ ਬਚਾਇਆ ਉਹਨਾਂ ਦਾ ਕੱਲੇ ਜਹਾਜ਼ ਤੇ ਉਡਾ ਦਿੰਦਾ ਭਗਵਾਨਪਤ ਮਾਨ ਤੇ ਅਰਵਤ ਕੇ ਜੀਵਾਲ ਜਿਹੜੇ ਬੋਰਡ ਲਾਇਆ ਤੇ ਸਾਰੇ ਪੰਜਾਬ ਦੇ ਵਿੱਚ ਕਰੋਣਾ ਅਰਬਾਂ ਰੁਪਏ ਦੇ ਜਿਹੜੀ ਹਿਸ਼ਿਆਰਬਾਜੀ ਸਾਰੇ ਦੇਸ਼ ਵਿੱਚ ਕੀਤੀ ਆ ਸੈਂਕੜੇ ਕਰੋੜ ਰੁਪਏ ਤੋੜੇ ਸਰਕਾਰੀ ਖਜ਼ਾਨੇ ਚੋਂ ਇਹਨਾਂ ਨੇ ਬਰਬਾਦ ਕੀਤੇ ਨੇ ਦੋਸਤੋ ਇਸ ਲਈ ਮੈਂ ਪੰਜਾਬੀਆਂ ਨੂੰ ਦਿੱਲੀ ਚ ਅਪੀਲ ਕਰੂੰਗਾ ਕਿ ਇਹ ਬਿਲਕੁਲ ਫਰਜ਼ੀ ਬੰਦੇ ਨੇ ਇਹਨਾਂ ਦਾ ਕੋਈ ਇਨਕਲਾਬ ਨਾਰਾ ਸੱਚਾ ਨਹੀਂਗਾ ਇਹਨਾਂ ਦੀ ਕੋਈ ਮੰਨਛਾ ਕਿਸੇ ਸੂਬੇ ਨੂੰ ਜਾਂ ਕਿਸੇ ਲੋਕਾਂ ਦੇ ਮੁੱਦਿਆਂ ਨੂੰ ਇੰਪਰੂਵ ਕਰਨਦੀ ਨਹੀਂ ਇਹ ਤਾਂ ਘਟਾਲੇਬਾਜ਼ ਨਿਕਲੇ ਨੇ ਆਯਾਸ਼ ਨਿਕਲੇ ਨੇ ਸੁਪਰ ਸੁਪਰ ਵੀਆਈਪੀ ਨਿਕਲੇ ਨੇ ਜਿਸ ਢੰਗ ਦੇ ਨਾਲ ਸ਼ਰਾਬ ਘਟਾਲੇ ਵਿੱਚ ਸੈਂਕੜੇ ਕਰੋੜਾ ਰੁਪਏ ਜੋ ਪਾਲਿਸੀ ਦਿੱਲੀ ਚਾ ਉਹੀ ਪਾਲਿਸੀ ਪੰਜਾਬ ਚ ਕੱਲ ਸਰਕਾਰ ਬਦਲੇਗੀ ਇਹਦੀ ਜਦੋਂ ਜਾਂਚ ਹੋਵੇਗੀ ਇਹ ਸਾਰੇ ਇੱਥੇ ਵੀ ਫੜੇ ਜਾਣਗੇ ਪੰਜਾਬ ਦੇ ਵਿੱਚ ਜਿੱਦਾਂ ਦਿੱਲੀ ਵਿੱਚ ਫੜੇ ਗਏ ਗੇੜੇਦਸਾਲ ਜ਼ਿਲ੍ਹਾ ਚ ਨੇ ਸੁਪਰੀਮ ਕੋਰਟ ਤੋ ਜਾ ਕੇ ਜਮਾਨਤਾ ਹੋਈਆਂ ਫਿਰ ਵੀ ਗਏ ਜਾਂਦੇ ਸੀ ਬੜੇ ਕੱਟੜ ਧਮਾਨਦਾਰ ਅਸੀਂ ਤਾਂ ਬਿਲਕੁਲ ਆਮ ਸੇ ਸਾਦੇ ਸੇ ਬੰਦੇ ਹੈ ਜਿਹੜੇ ਬੰਦੇ ਯਾਰੋ 4-4 5-5 ਕਰੋੜ ਦੀਆਂ ਦਰਜਾ ਨਾ ਲੈਕਸਸ ਗੱਡੀਆਂ ਲਈ ਫਿਰਦੇ ਨੇ ਹਜ਼ਾਰ ਹਜ਼ਾਰ ਘਰ ਮੈਨ ਚਾਹੀਦਾ ਇਹ ਸਾਦੇ ਹੋ ਸਕਦੇ ਨੇ ਇਸ ਲਈ ਮੈਂ ਦਿੱਲੀ ਦੇ ਵੋਟਰਸ ਪੰਜਾਬੀਆਂ ਨੂੰ ਸਿੱਖਾ ਨੂੰ ਪੀਲ ਕਰੂੰਗਾ ਕਿ ਇਹਨਾਂ ਫਰਜ਼ੀ ਬੰਦਿਆਂ ਤੋਂ ਬਚੋ ਇਹਨਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਦੱਬ ਕੇ ਕਰਾਰੀ ਹਾਰ ਦਿਓ ਤਾਂ ਕਿ ਆਪਣਾ ਪੰਜਾਬ ਜਿਹੜਾ ਅਸੀਂ ਬਚਾ ਸਕੀਏ ਤੇ ਇੱਕ ਵਾਰ ਫਿਰ ਮੈਂ ਕਹੂੰਗਾ ਕਿ ਆ ਜਿਹੜਾ ਫੈਸਲਾ ਚੋਣ ਕਮਿਸ਼ਨ ਨੇ ਲਿਆ ਕਿ ਜੈਡ ਪਲੱਸ ਸਿਕਿਉਰਿਟੀ ਪੰਜਾਬ ਵੱਲੋਂ ਦਿੱਤੀ ਗਈ ਵਾਪਸ ਹੋਈ ਇਹ ਕਾਫੀ ਨਹੀਂਗਾ ਇਹਦੇ ਕੋਲੋਂ ਜਿੰਨੀ ਸਮਾਂ ਇਸਨੇ ਜੈਡ ਪਲੱਸ ਸਿਕਿਉਰਿਟੀ ਸਾਡੀ ਇਸਤੇਮਾਲ ਕੀਤੀ ਆ ਇਹ ਪੈਸੇ ਕੇਜਰੀਵਾਲ ਕੋਲੋਂ ਪਰਸਨਲੀ ਰਿਕਵਰ ਕੀਤੇ ਜਾਣ ਤੇਰੇ ਨਾਲ ਸੰਯੋਗ ਕੇ ਜੈਦੂਲੀ ਇਨਸਾਫ ਹੋਇਆ ਮੇਰੇ ਨਾਲ ਜੋੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ